ਦੱਸ ਓਏ ਜੈਤਿਆ ਸਭ ਕੁਝ ਬਿਆਨ ਕਰਕੇ ਓਏ ਚਾਂਦਣੀ ਚੌਂਕ ਵਿੱਚ ਕੀ ਕੀ ਕਿੰਜ ਬੀਤੀ। ਕਿੰਨੇ ਸਿੱਖ ਸਨ ਓਸ ਸਮੇਂ ਦਿੱਲੀ ਅੰਦਰ, ਕਿਸ ਨਾਲ ਮੁਗਲਾਂ ਨੇ ਕੀ ਕੀ ਕਿੰਜ ਕੀਤੀ। ਦੱਸੀਂ ਮਤੀ ਦਾਸ, ਸਤੀ ਦਾਸ, ਭਾਈ ਦਿਆਲੇ ਦੀ ਕਿਸ ਨੇ ਕਿਸ ਤਰ੍ਹਾਂ ਸ਼ਹਾਦਤ ਦੀ ਜਾਮ ਪੀਤੀ। ਗੁਰੂ ਪਿਤਾ ਸੀ ਭਾਣਾ ਵਰਤਾਇਆ ਜਦੋਂ, ਕਿੰਨਿਆਂ ਸਿੱਖਾਂ ਸੀ ਤੇਰੀ ਮਦਦ ਕੀਤੀ। ਕੀ ਦੱਸਾਂ ਮੈਂ ਦਾਤਾ ਚਾਂਦਣੀ ਚੌਂਕ ਬਾਰੇ, ਚੌਂਕ ਬਾਰੇ, ਕਦੋਂ ਕਦੋਂ ਤੇ ਕਿਸ ਨਾਲ ਕੀ ਕੀ ਬੀਤੀ। ਜਾਣੀ ਜਾਣ ਜੋ ਸ਼ਹਿਨਸ਼ਾਹ ਜਾਣਦੇ ਜੋ, ਜੋ ਜੋ ਬੀਤੀ ਉਸ ਦੇ ਭਾਣੇ ਦੇ ਵਿੱਚ ਬੀਤੀ। ਕੀ ਮੈਂ ਦੱਸਾਂ ਕਿ ਕਿੰਨੇ ਸਨ ਸਿੱਖ ਉੱਥੇ, ਐਸ ਗਿਣਤੀ ਤੋਂ ਹਾਂ ਮੈਂ ਅਣਜਾਣ ਦਾਤਾ। ਸਭ ਵੇਖਣ ਨੂੰ ਲੱਗਦੇ ਸਨ ਇੱਕੋ ਜਿਹੇ, ਕਿਹੜਾ ਸਿੱਖਾਂ ਦੀ ਵੱਖਰੀ ਪਹਿਚਾਣ ਦਾਤਾ, ਕਿਹੜਾ ਸਿੱਖਾਂ ਦੀ ਵੱਖਰੀ ਪਹਿਚਾਣ ਦਾਤਾ। ਭਗਦੜ ਮੱਚੀ ਸੀ ਚਾਰ ਚੁਫੇਰੇ ਉਦੋਂ, ਸਥਿਤੀ ਬਣੀ ਸੀ ਹੈਰਾਨੋ ਹੈਰਾਨ ਦਾਤਾ। ਸਭ ਨੂੰ ਪਈ ਸੀ ਆਪੋ ਆਪਣੀ ਜਾਨ ਦੀ, ਕਿਹੜਾ ਟਿਕਾਉਂਦਾ ਤਲੀ ਤੇ ਜਾਨ ਦਾਤਾ। ਤੈਥੋਂ ਜੈਤਿਆ ਇਹੀ ਮੈਂ ਸੁਣਨਾ ਸੀ, ਹੁਣ ਮੈਂ ਸਿੱਖੀ ਦਾ ਰੂਪ ਹੀ ਵਟਾ ਦਿਆਂਗਾ। ਖੜ੍ਹਿਆ ਲੱਖਾਂ ਚੋਂ ਸਿੱਖ ਤੈਨੂੰ ਨਜ਼ਰ ਆਊ, ਪਹਿਚਾਣ ਐਸਾ ਮੈਂ ਸਿੱਖਾਂ ਦੀ ਬਣਾ ਦਿਆਂਗਾ। ਜਿਵੇਂ ਜੰਗਲ ਦਾ ਰਾਜਾ ਹੈ ਸ਼ੇਰ ਹੁੰਦਾ, ਸ਼ੇਰ ਹੁੰਦਾ, ਸਿੱਖ ਨੂੰ ਸ਼ੇਰਾਂ ਜਿਹੀ ਦਿੱਖ ਮੈਂ ਦਵਾ ਦਿਆਂਗਾ। ਇੱਕ ਕਰਕੇ ਇਕੱਤਰਤਾ ਅਨੰਦਪੁਰ ਮੈਂ, ਪੌਲ ਖੰਡੇ ਧਾਰ ਦੀ ਸਿੱਖਾਂ ਨੂੰ ਛਕਾ ਦਿਆਂਗਾ। ਪੰਜਾਂ ਕਕਾਰਾਂ ਦੇ ਧਾਰਕ ਬਣਾ ਕੇ ਤੇ, ਪੰਜਾਂ ਕਕਾਰਾਂ ਦੇ ਧਾਰਕ ਬਣਾ ਕੇ ਤੇ, ਸਿੱਖ ਨੂੰ ਸ਼ਸਤਰ ਧਾਰੀ ਬਣਾ ਦਿਆਂਗਾ।
ਇਹ ਹੋਣਗੇ ਰੱਖਿਅਕ ਗਊ ਗਰੀਬ ਦੇ ਜੀ, ਗਰੀਬ ਦੇ ਜੀ। ਸ਼ਸਤਰ ਚਲਾਉਣ ਦੀ ਕਲਾ ਮੈਂ ਸਿਖਾ ਦਿਆਂਗਾ। ਲਿਖਾਰੀ ਕਰਨਗੇ ਤਾਰੀਫ਼ ਖਾਲਸੇ ਦੀ, ਐਸੀ ਕਰਨੀ ਮੈਂ ਇਹਨਾਂ ਦੀ ਬਣਾ ਦਿਆਂਗਾ। ਪੱਡਿਆ ਹੋਣਗੇ ਦੁਨੀਆ ਤੋਂ ਨਿਆਰੇ ਇਹ, ਖਾਲਸਾ ਕੌਮ ਮੈਂ ਐਸੀ ਸਜਾ ਦਿਆਂਗਾ। ਖਾਲਸਾ ਕੌਮ ਮੈਂ ਐਸੀ ਸਜਾ ਦਿਆਂਗਾ। ਦੱਸ ਓਏ ਜੈਤਿਆ ਸਭ ਕੁਝ ਬਿਆਨ ਕਰਕੇ, ਚਾਂਦਨੀ ਚੌਕ ਵਿੱਚ ਕੀ ਕੀ ਕਿੰਜ ਬੀਤੀ, ਕਿੰਨੇ ਸਿੱਖ ਸਨ ਉਸ ਸਮੇਂ ਦਿੱਲੀ ਅੰਦਰ, ਕਿਸ ਨਾਲ ਮੁਗਲਾਂ ਨੇ ਕੀ ਕੀ ਕਿੰਜ ਕੀਤੀ। ਦੱਸੀਂ ਮਤੀ ਦਾਸ ਸਤੀ ਦਾਸ ਭਾਈ ਦਿਆਲੇ ਦੀ, ਕਿਸ ਨੇ ਕਿਸ ਤਰ੍ਹਾਂ ਸ਼ਹਾਦਤ ਦੀ ਜਾਮ ਪੀਤੀ। ਗੁਰੂ ਪਿਤਾ ਸੀ ਭਾਣਾ ਵਰਤਾਇਆ ਜਦੋਂ, ਕਿੰਨਿਆਂ ਸਿੱਖਾਂ ਸੀ ਤੇਰੀ ਮਦਦ ਕੀਤੀ। ਗੁਰੂ ਪਿਤਾ ਸੀ ਭਾਣਾ ਵਰਤਾਇਆ ਜਦੋਂ, ਕਿੰਨਿਆਂ ਸਿੱਖਾਂ ਸੀ ਤੇਰੀ ਮਦਦ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਦਾਸ ਨੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਦੀ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਕਾਵਿ ਰਚਨਾ ਲਿਖੀ। ਉਮੀਦ ਕਰਦਾ ਕਿ ਤੁਹਾਨੂੰ ਪਸੰਦ ਆਵੇਗੀ। ਪਸੰਦ ਆਵੇ, ਲਾਈਕ ਤੇ ਕਮੈਂਟ ਕਰਕੇ ਹੌਸਲਾ ਵਧਾਈ ਜ਼ਰੂਰ ਕਰਨੀ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।